ਸਰ ਨਾਲ ਆਪਾਂ ਗੱਲਾਂ ਕਰੀ ਜਾਣੀਆਂ ਨੇ। ਦੀਦੀ, ਤੁਸੀਂ ਵੀ ਦੱਸੋ ਵੀ ਤੁਹਾਡਾ ਕਿਵੇਂ ਇੱਧਰ ਮਨ ਹੋਇਆ ਵੀ ਤੁਸੀਂ ਕੈਨੇਡਾ ਦੀ ਲਾਈਫ, ਲੋਕ ਤਾਂ ਕਮਲੇ ਹੋਏ ਫਿਰਦੇ ਕੈਨੇਡਾ ਪਿੱਛੇ।
ਹਾਂਜੀ ਹਾਂਜੀ।
ਤੁਸੀਂ ਵੈਲ ਸੈਟਲਡ ਸੀਗੇ ਉੱਥੇ, ਕਿੰਨੀ ਕੁ ਪੇ ਸੀਗੀ ਤੁਹਾਡੀ, ਕਿਹੜੀ ਜੌਬ ਕਰਦੇ ਸੀ ਪਹਿਲਾਂ ਮੈਨੂੰ ਇਹ ਦੱਸੋ ਦਰਸ਼ਕਾਂ ਨੂੰ।
ਹਾਂਜੀ ਹਾਂਜੀ। ਮੈਂ ਤਾਂ ਇੱਕ ਨਾ ਕਾਰਪੋਰੇਟ ਜਿਹੜੇ ਵਰਲਡ 'ਚ ਕੰਮ ਕਰਦੇ ਨੇ, ਉਹਨਾਂ ਨੂੰ ਪਤਾ ਹੋਏਗਾ, ਬਿਗ ਫੋਰ ਕਰਕੇ ਕੰਪਨੀਆਂ ਹੁੰਦੀਆਂ ਨੇ ਜਿਹੜੀਆਂ ਕਿ ਦੁਨੀਆ ਚਲਾਉਂਦੀਆਂ ਨੇ।
ਜੀ। ਅੱਛਾ, ਪੂਰੀ ਦੁਨੀਆ ਚਲਾਉਂਦੀ।
ਮਤਲਬ ਉਹਨਾਂ ਨੇ, ਹਾਂ, ਉਹਨਾਂ ਨੇ ਹੀ ਪੂਰੀ ਤੁਹਾਡੇ ਪੈਸੇ ਇਕੱਠੇ ਕਰਨੇ, ਟੈਕਸਿਸ ਇਕੱਠੇ ਕਰਨੇ, ਕੰਸਲਟੇਸ਼ਨਸ ਵਗੈਰਾ ਕਰਨੀਆਂ।
ਜੀ।
ਇਹਨਾਂ ਨੂੰ ਬਿਗ ਫੋਰ ਫਰਮਸ ਕਹਿੰਦੇ ਨੇ। ਉਹਨਾਂ ਚੋਂ ਇੱਕ ਕੰਪਨੀ 'ਚ ਮੈਂ ਕੰਮ ਕਰਦੀ ਸੀਗੀ ਤੇ ਉਹ ਬਹੁਤ ਸਟ੍ਰੈਸਫੁਲ ਸੀਗਾ ਪਰ ਕੰਮ।
ਓਕੇ। ਓਕੇ।
ਹੁਣ ਦੇਖੋ, ਜੇ ਤੁਸੀਂ ਵੱਡੀ ਕੰਪਨੀ 'ਚ ਕੰਮ ਕਰਨਾ ਹੈ, ਉਹਨਾਂ ਨੇ ਤੁਹਾਨੂੰ ਮੋਟੀ ਸੈਲਰੀਆਂ ਵੈਸੇ ਤਾਂ ਦੇਣੀਆਂ ਨਹੀਂ, ਹਨਾ, ਉਹਨਾਂ ਨੇ ਤੁਹਾਨੂੰ ਪੂਰਾ ਤੁਹਾਡਾ ਖੂਨ ਚੂਸਣਾ ਹੈ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਉਹ ਕੰਮ ਕਰਦੇ ਕਰਦੇ ਨਾ ਐਦਾਂ ਫੀਲ, ਫਿਰ ਇਹਦੇ ਨਾਲ ਵੀ ਗੱਲ ਹੁੰਦੀ ਰਹਿੰਦੀ ਸੀ ਸਾਡੀ, ਹਨਾ, ਮੇਰੀ ਤੇ ਮੇਰੀ ਸਿਸਟਰ ਹਜੇ ਉੱਥੇ ਹੀ ਨੇ, ਤੇ ਸਾਡੀ ਜੇ ਗੱਲਬਾਤ ਹੋਣੀ ਨਾ, ਐਦਾਂ ਲੱਗਣਾ ਵੀ ਅਸੀਂ ਇੰਨਾ ਮਰ ਮਰ ਕੇ ਕੰਮ ਕਰਦੇ ਹਾਂ ਤੇ ਉਹ ਜਿਹੜਾ ਕੰਮ ਐਨਰਜੀ, ਇੱਕ ਤਰੀਕੇ ਦੀ ਆਪਣੀ ਐਨਰਜੀ ਦੇ ਰਹੇ ਹਾਂ ਸਿਸਟਮ ਨੂੰ।
ਹਾਂਜੀ। ਹਾਂਜੀ। ਬਿਲਕੁਲ।
ਤੁਸੀਂ ਕਿਹੜੇ ਸਿਸਟਮ ਨੂੰ ਐਨਰਜੀ ਦੇ ਰਹੇ ਹੋ? ਤੁਸੀਂ ਉਸ ਸਿਸਟਮ ਨੂੰ ਐਨਰਜੀ ਦੇ ਰਹੇ ਹੋ ਜਿਹੜੀ ਕਿ ਦੁਨੀਆ ਨੂੰ ਚਲਾਈ ਫਿਰਦੀ ਹੈ ਮਾਰਕੀਟਿੰਗ ਦੇ ਥਰੂ, ਹਨਾ।
ਓਕੇ। ਜੀ।
ਤੇ ਉਹ ਸਾਨੂੰ ਪਸੰਦ ਨਹੀਂ ਸੀ ਕਿ ਮੇਰੀ ਐਨਰਜੀ ਇੱਕ ਇਹੋ ਜਿਹੇ ਸਿਸਟਮ 'ਚ ਜਾ ਰਹੀ ਹੈ ਜੋ ਕਿ ਦੁਨੀਆ ਨੂੰ ਭਟਕਾ ਰਹੀ ਹੈਗਾ, ਹਨਾ।
ਬਿਲਕੁਲ। ਦੇਸ਼ ਭਗਤੀ ਦੀ ਗੱਲ ਹਰੇਕ ਕਰਦਾ, ਪਰ ਡੀਪਲੀ ਨਹੀਂ ਸੋਚਦਾ ਜਿੱਥੇ ਅਸੀਂ ਵਰਕ ਕਰਦੇ ਹਾਂ ਜੋ ਵੀ।
ਹਾਂ, ਨਹੀਂ, ਆਪਾਂ ਦੇਸ਼ ਭਗਤੀ ਵੀ ਛੱਡੋ, ਮੈਂ ਤਾਂ ਕਹਿੰਦੀ ਹਾਂ ਇਨਸਾਨੀਅਤ, ਜਾਂ ਇਨਸਾਨੀਅਤ ਵੀ ਛੱਡੋ ਤੁਸੀਂ, ਬਸ ਜ਼ਿੰਦਗੀ ਕਹਿ ਲਓ, ਚਾਹੇ ਆਪਦੀ ਜ਼ਿੰਦਗੀ ਹੋਵੇ, ਚਾਹੇ ਕੁੱਤੇ ਬਿੱਲੀਆਂ ਦੀ ਜ਼ਿੰਦਗੀ ਹੋਵੇ, ਚਾਹੇ ਪੇੜ ਪੌਦਿਆਂ ਦੀ ਜ਼ਿੰਦਗੀ ਹੋਵੇ, ਆਪਣਾ ਸਭ ਦਾ ਹੱਕ ਬਣਦਾ ਹੈ ਇੱਕ ਫਰੀਡਮ, ਇੱਕ ਆਜ਼ਾਦ ਤਰੀਕੇ ਨਾਲ ਰਹਿਣ ਦਾ, ਹਨਾ।
ਹਾਂਜੀ। ਇਨਸਾਨੀਅਤ ਵੱਡੀ ਗੱਲ, ਜ਼ਿੰਦਗੀ, ਆਪਣੀ ਜ਼ਿੰਦਗੀ ਕਹਿ ਲਓ। ਜੀ। ਜੀ।
ਤਾਂ ਇਹ ਜਿਹੜੀ ਆ ਮਾਰਕੀਟਿੰਗ ਹੁੰਦੀ ਹੈ ਪੂਰੀ ਦੁਨੀਆ ਦੇ ਵਿੱਚ, ਜਾਂ ਕੰਪਨੀਆਂ ਹੁੰਦੀਆਂ ਨੇ ਜਿਹੜੀ ਦੁਨੀਆ ਨੂੰ ਕੰਟਰੋਲ ਕਰਦੀਆਂ ਨੇ, ਫਿਰ ਦੱਸਦੀਆਂ ਨੇ ਤੁਸੀਂ ਕਿਵੇਂ ਜੀਣਾ ਹੈ, ਹਨਾ।
ਓਕੇ, ਉਹ ਦੱਸਦੀਆਂ ਨੇ।
ਉਹ ਗੱਲ ਚੁੱਭਦੀ ਹੁੰਦੀ ਸੀਗੀ ਕਿ ਐਟਲੀਸਟ ਮੈਂ ਜੇ ਉਹ 'ਚ ਪਾਰਟੀਸਪੇਟ ਨਾ ਕਰਾਂ ਤਾਂ ਸ਼ਾਇਦ ਮੈਂ ਥੋੜੀ ਕਸੂਰਵਾਰ ਘੱਟ ਹੋ ਜਾਵਾਂ।
ਹਾਂ, ਉਹ ਇਹਨਾਂ ਦਾ ਮਤਲਬ ਇਹ ਵੀ ਦੱਸਦੀਆਂ ਨੇ ਵੀ ਤੁਸੀਂ ਕਿਵੇਂ ਜੀਣਾ, ਵੀ ਜਿਹੜੇ ਆਪਾਂ ਵਰਕ ਕਰਦੇ ਆ, ਜੋ ਵੀ ਆਪਣਾ ਆਲਾ ਦੁਆਲਾ ਚੱਲ ਰਿਹਾ, ਉਹ ਆਪਾਂ ਨੂੰ ਚਲਾ ਰਹੇ ਆ,
ਆਪਾਂ ਨੂੰ ਚਲਾ ਰਿਹਾ। ਹਾਂਜੀ ਹਾਂਜੀ ਹਾਂਜੀ।
ਆਪਾਂ ਉਹਨਾਂ ਦੀ ਹੈਲਪ ਕਰ ਰਹੇ ਆ ਵਰਕ ਦੇ ਵਿੱਚ।
ਹਾਂ, ਤਾਂ ਉਹ ਫੀਲ ਹੁੰਦਾ ਸੀ, ਗਿਲਟ ਫੈਕਟਰ ਸੀਗਾ ਕਿ ਅਸੀਂ ਆਪਣੀ ਪੂਰੀ ਐਨਰਜੀ ਇੱਕ ਇਹੋ ਜਿਹੇ ਸਿਸਟਮ ਨੂੰ ਦੇ ਰਹੇ ਹਾਂ ਜਿਹਨੇ ਦੁਨੀਆ ਘੁਮਾਈ ਹੋਈ ਹੈ ਪੂਰੀ, ਹਨਾ।
ਇਹ ਮੀਨਜ਼ ਤੁਹਾਡਾ। ਓਕੇ ਓਕੇ।
ਆਪਣੇ ਪਿੰਡਾਂ 'ਚ ਨੌਜਵਾਨ ਬੱਚੇ ਜਿਹੜੇ ਸਾਰੇ ਪ੍ਰਭਾਵਿਤ ਨੇ ਉਹ ਚੀਜ਼ਾਂ ਤੋਂ, ਉਹੀ ਚੀਜ਼ਾਂ ਦੇ ਅਗੇਂਸਟ ਅਸੀਂ ਸੋਚਦੇ ਹਾਂ ਵੀ ਸਾਡੇ ਬੱਚੇ ਛੁੱਟ ਜਾਣ ਇਹ ਚੀਜ਼ਾਂ ਤੋਂ, ਤੇ ਪਰ ਅਸੀਂ ਆਪਣੀ ਐਨਰਜੀ ਉੱਥੇ ਹੀ ਦੇਈ ਜਾ ਰਹੇ ਹਾਂ।
ਬਿਲਕੁਲ। ਹਾਂਜੀ, ਸਹੀ ਹੈ।
ਤਾਂ ਇੱਕ ਕੰਟਰਾਡਿਕਸ਼ਨ ਸੀ ਦਿਮਾਗ ਦੇ ਵਿੱਚ।
ਸਟਾਰਟ ਤਾਂ ਕਰਨਾ ਹੀ ਪੈਣਾ ਜੀ, ਜੇ ਆਪਣੇ ਮਨ ਚ ਆਉਂਦਾ ਕੋਈ।
ਹਾਂ, ਤਾਂ ਫਿਰ ਉਹ ਕੌੜਾ ਘੁੱਟ ਭਰ ਕੇ ਵੀ ਐਤਕੀ ਜ਼ਿੰਦਗੀ ਨੂੰ ਆਪਣੀ ਆਪਦੀ ਤਾਂ ਕੰਟਰੋਲ ਕਰੀਏ ਪਹਿਲਾਂ ਵੀ ਅਸੀਂ ਕਰਨਾ ਕੀ ਹੈ।
ਹਾਂਜੀ।
ਤਾਂ ਉਹ ਕੌੜਾ ਘੁੱਟ ਭਰ ਕੇ ਫਿਰ ਛੱਡ ਕੇ ਦੂਜੇ ਪਾਸੇ ਨੂੰ ਆਏ ਆ, ਇੱਧਰਲੇ ਪਾਸੇ ਨੂੰ ਆਏ ਆ ਕਿ ਹੁਣ ਆਪਣੀ ਐਨਰਜੀ ਅਸੀਂ ਆਹ ਸਿਸਟਮ ਨੂੰ ਦੇਣੀ ਹੈ।
ਓਕੇ। ਤੇ ਇਹ ਤੁਹਾਨੂੰ ਉੱਥੋਂ ਨਾਲੋਂ ਕਿਵੇਂ ਲੱਗਿਆ? ਜਿਵੇਂ ਲੋਕ ਪਤਾ ਹੀ ਭੱਜਦੇ ਆ ਉਧਰ ਨੂੰ, ਤਾਂ ਪਤਾ ਹੀ ਹੈ ਤਕਰੀਬਨ ਲੋਕ, ਵੀ ਉਹ ਉੱਥੋਂ ਦੀ ਲਾਈਫ ਤੇ ਇੱਥੋਂ ਦੀ ਲਾਈਫ 'ਚ ਕੀ ਡਿਫਰੈਂਸ ਹੈ?
ਹਾਂਜੀ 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 ਹਾਂਜੀ। ਦੇਖੋ, ਉੱਥੇ ਦੀ ਲਾਈਫ, ਜੇ ਮੈਂ ਆਪਣੀ ਪਰਸਨਲ ਲੈਵਲ ਦੀ ਲਾਈਫ ਦੀ ਗੱਲ ਕਰਾਂ, ਇੰਨੀ ਮਾੜੀ ਨਹੀਂ ਸੀਗੀ, ਕਿਉਂਕਿ ਜੇ ਤੁਹਾਡੀ ਸੋਚ ਇਸ ਤਰੀਕੇ ਦੀ ਹੈ ਤਾਂ ਤੁਸੀਂ ਆਪਣੀ ਨਾਰਮਲ ਜੋ ਪਰਸਨਲ ਜ਼ਿੰਦਗੀ ਹੈ ਉਹ ਵੀ ਇਸ ਤਰੀਕੇ ਨਾਲ ਹੀ ਜਿਉਂਦੇ ਹੋ।
ਜੀ। ਓਕੇ।
ਉੱਥੇ ਵੀ ਮੈਂ ਜੰਗਲਾਂ 'ਚ ਜਾ ਕੇ ਸੈਰ ਕਰਦੀ ਹੁੰਦੀ ਸੀਗੀ, ਗਰੁੱਪ ਸੀਗਾ ਸਾਡਾ ਵਧੀਆ ਜਿਹਾ, ਹਨਾ।
ਜਿਉਂਦੇ ਹੋ, ਉੱਤੇ ਫੋਕਸ ਕਰਦੇ ਹੋ। ਬਿਲਕੁਲ ਬਿਲਕੁਲ। ਜੀ ਜੀ।
ਪਰ ਉਹ ਅਲਟੀਮੇਟਲੀ ਉਹੀ ਚੀਜ਼ ਸੀ, ਪਰ ਤੁਸੀਂ ਨੌਕਰੀ ਕਾਹਦੀ ਕਰਦੇ ਹੋ, ਹਨਾ, ਗੱਲ ਹੋਈ ਸੀ।
ਹੂੰ। ਕਾਹਦੀ ਕਰਦੇ ਹੋ?
ਤਾਂ ਉੱਥੇ ਦੀ ਜ਼ਿੰਦਗੀ, ਮੈਂ ਇਹ ਨਹੀਂ ਉਹਨੂੰ ਕ੍ਰਿਟੀਸਾਈਜ਼ ਨਹੀਂ ਕਰਦੀ, ਮਾੜੀ ਨਹੀਂ ਹੈਗੀ।
ਓਕੇ।
ਗੋਰੇ ਬਹੁਤ ਵਧੀਆ ਜ਼ਿੰਦਗੀ ਜਿਉਂਦੇ ਨੇ, ਬਹੁਤ ਸੋਚ ਸਮਝ ਕੇ ਜਿਉਂਦੇ ਨੇ।
ਓਕੇ।
ਹੈ ਨਾ?
ਓਕੇ, ਜਿਹੜੇ ਉਹ ਗੋਰੇ ਨੇ ਉਹਨਾਂ ਦੇ।
ਜਿਹੜੇ ਗੋਰੇ ਨੇ, ਹਾਂਜੀ।
ਓਕੇ।
ਉਹਨਾਂ ਨੇ ਜੋ ਆਪਣੀ ਪਰਸਨਲ ਲਾਈਫ ਜਿਉਣੀ ਹੈ, ਪੂਰੀ ਹਰੇ ਹਰੇ ਵਾਹੀ 'ਚ ਰਹਿੰਦੇ ਨੇ, ਉਹ ਸ਼ੁੱਧ ਹਵਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਸਿਟੀ ਬੜੇ ਕਲੀਨ ਨੇ, ਬੜੇ ਸਾਫ਼ ਸੁਥਰੇ ਨੇ।
ਓਕੇ। ਹੂੰ
ਤੇ ਉਹ ਮੈਂ ਕ੍ਰਿਟੀਸਾਈਜ਼ ਨਹੀਂ ਕਰੂੰਗੀ, ਪਰ ਮੈਂ ਇੱਥੇ ਇਸ ਕਰਕੇ ਆਈ ਕਿਉਂਕਿ ਇੱਥੇ ਸਾਡਾ ਫਾਰਮ ਬਣਿਆ ਹੋਇਆ ਸੀਗਾ ਤੇ ਮੈਂ ਚਾਹੁੰਦੀ ਹਾਂ ਕਿ ਆਹ ਆਪਣਾ ਜਿਹੜਾ ਪੰਜਾਬੀ ਖਿੱਤਾ ਹੈ, ਉਹਨਾਂ ਇੱਥੇ ਵੀ ਐਦਾਂ ਦੀ ਚੀਜ਼ਾਂ ਹੋਣ ਵੀ ਲੋਕ ਇਸ ਚੀਜ਼ ਵਾਤਾਵਰਨ ਦੇ ਬਾਰੇ ਸੋਚਣ, ਹਵਾ ਪਾਣੀ ਦੇ ਬਾਰੇ ਸੋਚਣ, ਸਿਰਫ ਪੈਸੇ ਪਿੱਛੇ ਨਾ ਭੱਜਣ ਇਕੱਲੇ।
ਹੂੰ ਹੂੰ ਬਿਲਕੁਲ। ਕਿੰਨਾ ਆਪਾਂ ਦੇਖ ਰਹੇ ਹਾਂ, ਮੈਂ ਕੱਲ੍ਹ ਤੋਂ ਆਇਆ ਤੁਹਾਡੇ ਕੋਲ, ਕਿੰਨੀ ਪੀਸ ਹੈ ਇੱਥੇ, ਕਿੰਨਾ ਵਧੀਆ ਫੀਲ ਹੋ ਰਿਹਾ ਵੀ ਕਿਤੇ ਹੋਰ ਬਹੁਤ ਸੋਹਣੀ ਦੁਨੀਆ ਦੇ ਵਿੱਚ ਬੈਠੇ ਆਪਾਂ।
ਹਾਂਜੀ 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 ਹਾਂਜੀ
ਆਪਣਾ ਪਿੱਛੇ ਦੇਖੋ, ਇੱਥੋਂ ਦੇਖਣਾ ਵੀ ਆਪਣਾ ਘਰ ਆ, ਆਪਾਂ ਦਿਖਾਵਾਂਗੇ ਬਾਅਦ ਦੇ ਵਿੱਚ ਵੀਡੀਓ ਦੇ ਵਿੱਚ ਵੀ ਕਿੰਨਾ ਸੋਹਣਾ ਲੱਗ ਰਿਹਾ ਇੱਥੋਂ ਦਰਖਤਾਂ ਦੇ ਵਿੱਚ, ਬੈਕ ਤੋਂ ਦੇਖੋ ਲੋਕੇਸ਼ਨ।
ਹਾਂਜੀ। ਹੂੰ। ਹਾਂਜੀ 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 ਹਾਂਜੀ। <laughs> ਨਹੀਂ, ਇੱਕ ਗੱਲ ਹੋਰ ਹੈ, ਦੇਖੋ ਤੁਸੀਂ ਜੇ ਸ਼ਹਿਰ 'ਚ ਰਹਿੰਦੇ ਹੋ ਨਾ, ਕਿਉਂਕਿ ਤੁਹਾਡਾ ਦਿਮਾਗ ਟੈਨਸ਼ਨਾਂ ਨਾਲ ਭਰਿਆ ਹੁੰਦਾ ਵੀ ਮੈਂ ਕਮਾਉਣਾ ਕਿਵੇਂ ਹੈ, ਤਾਂ ਤੁਸੀਂ ਭਾਵਾਂ ਦੀ ਬਹੁਤ ਸੋਹਣੀ ਜਗ੍ਹਾ 'ਚ ਬੈਠੇ ਹੋ ਸ਼ਹਿਰ 'ਚ ਵੀ, ਤੁਹਾਡੇ ਦਿਮਾਗ ਦੇ ਅੰਦਰ ਟੈਨਸ਼ਨਾਂ ਚੱਲ ਰਹੀਆਂ ਨੇ ਨਾ, ਚੱਲ ਰਹੀਆਂ ਨੇ।
ਬਿਲਕੁਲ। ਹੂੰ। ਚੱਲ ਰਹੀਆਂ ਨੇ।
ਘਰ 'ਚ ਉਹੀ ਖੁੰਦਕਬਾਜੀ ਚੱਲ ਰਹੀ ਹੈ, ਕੋਈ ਕਿਸੇ ਦੀ ਲੱਤ ਖਿੱਚ ਰਿਹਾ, ਕੋਈ ਕਹਿੰਦਾ ਭਾਈ ਤੂੰ ਕਮਾ ਕੇ ਕਿਉਂ ਨਹੀਂ ਲੈ ਕੇ ਆਇਆ, ਹਨਾ, ਕੋਈ ਬੱਚੇ ਤੁਹਾਡੀ ਲੱਤ ਖਿੱਚ ਰਹੇ ਨੇ, ਸਾਨੂੰ ਆਹ ਚਾਹੀਦਾ ਉਹ ਚਾਹੀਦਾ ਕਰਕੇ।
ਹੂੰ।
ਤਾਂ ਸ਼ਾਂਤੀ ਤੁਹਾਡੇ ਆਊਟਰ ਐਟਮੋਸਫੀਅਰ ਨਾਲ ਨਹੀਂ ਹੁੰਦੀ, ਸ਼ਾਂਤੀ ਅੰਦਰੋਂ ਹੁੰਦੀ ਹੈ।
ਵੱਡੀ ਗੱਲ ਇਹਦੇ ਵਿੱਚ ਇਹ ਆਉਂਦੀ ਹੈ ਦੀਦੀ ਜੀ, ਜਿਹੜੀ ਤੁਹਾਡੀ ਗੱਲ ਤੋਂ ਨਿਕਲੀ ਆ, ਜੇ ਆਪਾਂ ਇੱਦਾਂ ਦੀ ਜ਼ਿੰਦਗੀ ਜਿਉਣੀ ਆ, ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਆਪਾਂ ਘੱਟ ਤੋਂ ਘੱਟ ਖਰਚੇ ਨਾਲ ਕਿਵੇਂ ਸਰ ਸਕਦੇ ਹਾਂ।
ਹੂੰ। ਦੇਖੋ, ਖਰਚਾ ਤੁਸੀਂ ਸਾਈਡ ਤੇ ਰੱਖ ਦਿਓ, ਤੁਸੀਂ ਬਸ ਸਿੰਪਲ ਇਹ ਕਹੋ ਕਿ ਮੈਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਵਾਸਤੇ ਮੈਨੂੰ ਕੀ ਚਾਹੀਦਾ ਹੈ?
ਹਾਂ, ਜੀ ਕੀ ਚਾਹੀਦਾ ਵੀ ਖੁਸ਼ ਕਿੱਦਾਂ ਰਹਿਣਾ।
ਪਹਿਲੀ ਗੱਲ ਖੁਸ਼ ਕਿੱਦਾਂ ਰਹਿਣਾ ਹੈ, ਹਨਾ।
ਹੂੰ
ਤੇ ਉਹ ਨਾ ਬਹੁਤ ਡੂੰਘੇ ਵੜ ਕੇ ਅੰਦਰ ਆਪਣੇ ਆਪ ਨੂੰ ਇਹ ਤੁਸੀਂ ਕੁਐਸਚਨ ਪੁੱਛੋ, ਸਵਾਲ ਪੁੱਛੋ।
ਹੂੰ
ਤਾਂ ਜਦ ਆਪਾਂ ਇਹ ਸਵਾਲ ਆਪਣੇ ਆਪ ਨੂੰ ਪੁੱਛਦੇ ਹਾਂ ਤਾਂ ਮੈਨੂੰ ਲੱਗਦਾ ਹੈ ਹਰ ਕਿਸੇ ਦਾ ਆਨਸਰ ਇਹੀ ਹੋਏਗਾ ਵੀ ਸਾਨੂੰ ਸਾਡਾ ਸਾਹ ਵਧੀਆ ਹੋਣਾ ਚਾਹੀਦਾ, ਸਾਡਾ ਟਾਈਮ ਵਧੀਆ ਗੁਜ਼ਰਨਾ ਚਾਹੀਦਾ ਰੋਜ਼ ਦਾ, ਸਾਡੇ ਕੋਲ ਟੈਨਸ਼ਨਾਂ ਨਾ ਹੋਣ, ਸਾਨੂੰ ਕੋਈ ਜ਼ਬਰਦਸਤੀ ਕੋਈ ਕੰਮ ਨਾ ਕਰਵਾਏ ਸਾਡੇ ਤੋਂ, ਹਨਾ।
ਹੂੰ। ਬਿਲਕੁਲ ਬਿਲਕੁਲ ਸਹੀ ਹੈ।
ਇਹ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ, ਹਾਂ ਇਹੀ ਸੋਚਦੇ ਨੇ।
ਤਕਰੀਬਨ ਸਾਰੇ ਸੋਚਦੇ ਹੀ ਆ।
ਤਾਂ ਇਹ ਜਦ ਚੀਜ਼ਾਂ ਤੁਹਾਨੂੰ ਇੱਕ ਇਹੋ ਜਿਹੇ ਮਾਹੌਲ ਦੇ ਵਿੱਚ ਬੈਠ ਕੇ, ਇੱਥੇ ਹੁਣ ਮੇਰਾ ਬ੍ਰਦਰ ਨੇ, ਮੇਰੀ ਮਦਰ ਨੇ ਨਾਲ, ਇਹਨਾਂ ਨੇ ਮੇਰੀਆਂ ਕਦੇ ਲੱਤਾਂ ਨਹੀਂ ਖਿੱਚੀਆਂ, ਇਹਨਾਂ ਨੇ ਕਦੇ ਮੈਨੂੰ ਟੋਕਿਆ ਨਹੀਂ, ਨਾ ਮੈਂ ਇਹਨਾਂ ਨੂੰ ਟੋਕਿਆ।
ਮਦਰ ਨੇ। ਹਾਂਜੀ।
ਅਸੀਂ ਰੋਜ਼ ਹੱਸਦੇ ਖੇਡਦੇ ਹਾਂ, ਬੜੇ ਮਜ਼ੇਦਾਰ ਤਰੀਕੇ ਨਾਲ ਜਿਉਂਦੇ ਹਾਂ, ਕੋਈ ਇੱਕ ਦੂਜੇ ਨੂੰ ਟੈਨਸ਼ਨ ਨਹੀਂ ਦਿੰਦਾ, ਇੱਕ ਦੂਜੇ ਨੂੰ ਸਮਝਦੇ ਹਾਂ ਅਸੀਂ, ਹਨਾ।
ਬਿਲਕੁਲ। ਹੂੰ। ਹਾਂਜੀ ਹਾਂਜੀ।
ਤਾਂ ਇਹ ਮਾਹੌਲ ਹੀ ਬਹੁਤ ਵਧੀਆ ਚੀਜ਼ ਹੈ ਪਹਿਲੀ ਤਾਂ ਗੱਲ ਤਾਂ।
ਬਹੁਤ ਵਧੀਆ ਜੀ।
ਤੇ ਦੂਸਰੀ ਚੀਜ਼, ਬਾਹਰਲਾ ਮਾਹੌਲ ਵੀ ਕਿੰਨਾ ਸੋਹਣਾ ਜਦ ਤੁਹਾਨੂੰ ਅੰਦਰਲਾ ਮਾਹੌਲ ਵੀ।
ਬਿਲਕੁਲ। ਇਹ ਤਾਂ ਮੈਂ ਹੁਣ ਆਇਆ ਤੁਹਾਡੇ ਕੋਲੇ, ਮੇਰਾ ਆਇਆ ਮਨ ਵੀ ਜਦੋਂ ਫੇਰ ਟਾਈਮ ਆਇਆ ਫੇਰ ਆਊਂਗਾ ਤੁਹਾਡੇ ਕੋਲੇ।
ਹਾਂਜੀ ਹਾਂਜੀ ਹਾਂਜੀ। ਇਹ ਤੁਸੀਂ ਮਾਹੌਲ ਤੁਸੀਂ ਵੀ ਫੀਲ ਕਰ ਲਿਆ ਹੋਏਗਾ ਵੀ ਇੱਥੇ ਕੋਈ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਦਾ, ਹਰ ਕੋਈ ਇੱਕ ਦੂਜੇ ਨੂੰ ਸਮਝਦਾ ਹੈ, ਹਨਾ।
ਬਿਲਕੁਲ, ਬਹੁਤ ਵਧੀਆ। ਹੂੰ ਹੂੰ।
ਤਾਂ ਹਰ ਜੇ ਕੋਈ ਪ੍ਰੋਬਲਮ ਵੀ ਆਉਂਦੀ ਆ, ਉਹਦਾ ਅਸੀਂ ਇਕੱਠਾ ਮਿਲ ਜੁਲ ਕੇ ਬੈਠਦੇ ਹਾਂ, ਉਹਦੀ ਡਿਸਕਸ਼ਨ ਕਰਦੇ ਹਾਂ ਤੇ ਉਹਦਾ ਸੋਲਿਊਸ਼ਨ ਲੱਭਦੇ ਹਾਂ। ਅਸੀਂ ਇੱਕ ਦੂਜੇ ਨੂੰ ਦੋਸ਼ ਨਹੀਂ ਦਿੰਦੇ ਹੈਗੇ। ਇਹੀ ਬਹੁਤ ਵੱਡੀ ਚੀਜ਼ ਹੁੰਦੀ ਹੈ ਜੀ।
ਤੇ ਜੇ ਸੋਚਿਆ ਜਾਵੇ ਦੀਦੀ, ਇਹ ਪਿੰਡਾਂ ਵਾਲਿਆਂ ਲਈ ਤਾਂ ਬਹੁਤ ਸੌਖੀ ਗੱਲ ਆ, ਪਿੰਡਾਂ ਵਾਲਿਆਂ ਲਈ।
ਹਾਂਜੀ ਹਾਂਜੀ।
ਜਿਹਦੇ ਹੁਣ ਆਪਣੇ ਆਪਾਂ ਤਾਂ ਸ਼ਹਿਰ ਇੱਕ ਵੱਡੀ ਚੀਜ਼ ਹੋ ਜਾਂਦੀ ਆ।
ਹੂੰ
ਜੇ ਸੋਚਣ ਜਿਵੇਂ ਹਰ ਬੰਦਾ ਚਾਹੁੰਦਾ, ਹਰ ਬੰਦੇ ਦੀ ਜ਼ਬਾਨ ਤੇ ਇੱਕੋ ਹੀ ਗੱਲ ਹੈ ਵੀ ਪੁਰਾਣਾ ਪੰਜਾਬ ਪਿਆਰ ਨਾਲ ਬੈਠ ਕੇ ਆਂਢ ਗੁਆਂਢ ਇੱਕ ਦੂਜੇ ਤੋਂ ਦਾਲ ਸਬਜ਼ੀ ਲੈ ਕੇ ਆਈਏ, ਰਿਸ਼ਤੇਦਾਰ ਆਉਣ ਆਪਣੇ ਘਰੇ 10-10 ਦਾ ਰਹਿਣ, ਉਹ ਫਿਰ ਉੱਥੋਂ ਸ਼ੁਰੂਆਤ ਕਰ ਸਕਦੇ ਨੇ ਆਪਣੇ ਖਰਚੇ ਘਟਾ ਕੇ।
ਹੂੰ। ਹਾਂਜੀ ਹਾਂਜੀ ਹਾਂਜੀ
ਤੇ ਇਹ ਚੀਜ਼ਾਂ ਆਪਣੇ ਉਹਨਾਂ ਨੂੰ ਤਾਂ ਥੋੜ੍ਹਾ ਜਿਹਾ ਖੇਤ ਲੈਣਾ ਪੈਣਾ ਨਾ, ਹਰ ਬੰਦੇ ਕੋਲੇ ਖੇਤ ਹੁੰਦਾ ਹੀ ਆ, ਵੱਡੇ ਬੰਦੇ ਤਾਂ ਸ਼ੁਰੂਆਤ ਕਰ ਸਕਦੇ ਆ ਕਿ ਅੱਧਾ ਕਿੱਲਾ ਕਿੱਡੀ ਕੁ ਚੀਜ਼ ਆ ਦੇਖੋ।
ਹਾਂਜੀ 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 ਹਾਂਜੀ। ਤਾਂਹੀਓ ਅਸੀਂ ਪੰਜਾਬ ਦੇ ਵਿੱਚ ਇਹ ਕਨਸੈਪਟ ਜ਼ਿਆਦਾ ਚਰਚਾ ਕਰਦੇ ਹਾਂ ਇਸ ਚੀਜ਼ ਦੀ, ਕਿਉਂਕਿ ਇੱਥੇ ਓਪਰਚੁਨਿਟੀ ਹੈਗੀ ਹੈ।
ਬਿਲਕੁਲ।
ਸ਼ਹਿਰੀ ਲੋਕਾਂ ਕੋਲੇ ਵਿਚਾਰੇ ਨੇ ਸੋਚਣਾ, ਉਹਨਾਂ ਨੂੰ ਹੱਥ ਜ਼ਮੀਨਾਂ ਵੀ ਲੈਣੀਆਂ ਪੈਣੀਆਂ ਆਪਣਾ ਅਲੱਗ ਫਾਰਮ ਬਣਾਉਣ ਵਾਸਤੇ ਜਾਂ ਕੁਛ। ਪਿੰਡਾਂ ਵਾਲਿਆਂ ਕੋਲੇ ਤਾਂ ਪਿਆ ਹੈ ਆਲਰੇਡੀ।
ਦੇਖੋ ਜੀ, ਇੱਕ ਛੋਟੀ ਜਿਹੀ ਗੱਲ ਆ, ਬੜੀ ਵੱਡੀ ਗੱਲ ਨਹੀਂ।
ਹਾਂਜੀ।
ਜਿਹੜਾ ਅੱਧਾ ਕਿੱਲਾ ਇਹ, ਜਿਹੜੇ ਬੰਦੇ ਨੇ ਜ਼ਮੀਨ ਚਲੋ ਆਪਣੀ ਨਹੀਂ ਵੇਚਣੀ ਵੀ ਜ਼ਮੀਨ ਮੇਰੀ ਹੈ, ਅੱਧੇ ਕਿੱਲੇ ਦੇ ਵਿੱਚ ਲਾ ਲੂ ਤੇ ਅੱਧੇ ਕਿੱਲੇ ਦੀ ਆਮਦਨ ਦੱਸੋ ਕਿੰਨੀ ਹੋ ਜੂ ਸਾਲ ਦੀ।
ਹੂੰ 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 ਹਾਂਜੀ। ਹੂੰ
ਪੂਰਾ ਬੰਦਾ ਇੰਨਾ ਕੁ ਮਿਹਨਤੀ ਹੋਵੇ, ਹੱਡ ਤੋੜ ਭਾਵੇਂ ਤਿੰਨ ਫਸਲਾਂ ਕਰਦਾ ਹੋਵੇ ਆਪਣੀਆਂ, ਜਿਵੇਂ ਆਲੂ ਹੁਣ ਚੱਲ ਰਹੇ ਆ, ਨਾਲ ਝੋਨਾ ਤੇ ਨਾਲ ਮੱਕੀ ਜਾਂ ਮੂੰਗੀ, ਕਿੱਲੇ ਚੋਂ ਅੱਧੇ ਕਿੱਲੇ ਚੋਂ 35,000 ਜਾਂ 40,000 ਬਚਾ ਲੂ, ਲਾਸਟ 50 ਬਚਾ ਲੂ, ਜਿਹੜਾ ਸੌਖਾ ਜਿਹਦਾ ਸਰਦਾ, ਤੇ ਉਹਨੂੰ ਬਣਾਉਣਾ ਇਹ ਕੀ ਔਖਾ।
ਹੂੰ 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 ਹਾਂ ਹਾਂ। ਆਪਦੀ ਸ਼ਾਂਤੀ ਲਈ, ਆਪਦੇ ਵਧੀਆ ਹਵਾ ਪਾਣੀ ਵਾਸਤੇ ਅਸੀਂ ਕਵਾਂਗੇ ਕਿ ਹਰ ਕਿਸਾਨ ਨੂੰ, ਜਿਹਨਾਂ ਕੋਲ ਮਾੜੀ ਮੋਟੀ ਵੀ ਜ਼ਮੀਨ ਹੈਗੀ ਹੈ, ਉਹਨਾਂ ਨੂੰ ਅੱਧਾ ਕੁ ਕਿੱਲਾ ਇਸ ਤਰੀਕੇ ਦਾ ਜੰਗਲ ਲਾਉਣਾ ਚਾਹੀਦਾ।
ਬਿਲਕੁਲ। ਬਿਲਕੁਲ ਬਿਲਕੁਲ ਸਹੀ।
ਹਾਂਜੀ।